ਮੁਰਗਾ ਵੀ ਲੈਂਦਾ ਵਾ ਮੁਰਗਾ ਵੀ ਖੋਲਣਾ।
ਮੈਂ ਚੜਾ ਲਾ ਜਾਂ ਚੜਾ ਲਾ ਨਹੀਂ ਮੈਂ ਚੜਾਉਂਦਾ ਨਹੀਂ ਮੈਂ ਚੜਾਉਂਦੀ ਇੱਥੇ ਤੇਰਾ ਮਤਲਬ ਕੀ ਆ
ਆਹ ਦੇਖੋ ਮੁਰਗਾ ਵੀ। ਚੜਾਓ ਮੁਰਗਾ। ਤੂੰ ਚੜਾ ਮੰਦਰ ਸ਼ਿਵਾਲਿਆਂ 'ਚ ਦੇਖੋ। ਸ਼ਿਵਾਲਿਆਂ 'ਚ ਮੁਰਗੇ ਚੜਾ ਰਿਹਾ ਦੇਖੋ।
ਮਾਂ ਸਾਹਿਬ ਨੇ ਤੇ ਲੋੜ ਨਹੀਂ ਬਸ ਸ਼ਰਾਬਾਂ ਦੀ ਵੀ ਲੋੜ ਹੈ ਗੁਰਦੁਆਰੇ ਦੀ ਵੀ ਲੋੜ ਨਹੀਂ।
ਤੁਸੀਂ ਪੁਜਾਰੀ ਜੀ ਇੱਥੇ ਇੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਜਿਹੜੀ ਸ਼ਿਵਾਲੇ 'ਚ ਉਹਨਾਂ ਨੇ ਦਾਰੂ ਤੇ ਮੁਰਗਾ ਮਰਗਾ ਲੈ ਕੇ ਵੜੇ ਨੇ ਉਹ ਕੌਣ ਨੇ ਜੀ?
ਉਹ ਕਮਰੇ 'ਚ ਹੈਗੇ।
ਕੌਣ ਹੈਗੇ ਉਹ? ਬੁਲਾਓ ਮਾੜਾ ਜਿਹਾ ਉਹਨਾਂ ਨੂੰ। ਅਸੀਂ ਆਏ ਆ ਜੀ ਦੁਰਗਿਆਣਾ ਮੰਦਿਰ ਨਾਥਾ ਦਾ ਮੰਦਿਰ ਆ ਜਿਹਨੂੰ ਪ੍ਰਸਿੱਧ ਭੈਰੋ ਬਾਬਾ ਮੰਦਿਰ ਵੀ ਕਹਿੰਦੇ ਆ ਆ ਤੁਸੀਂ ਦੇਖ ਲਓ ਆ ਮਾਂ ਅੰਬੇ ਦਾ ਮੰਦਿਰ ਆ ਇਹ ਭੈਰੋ ਬਾਬਾ ਦਾ ਮੰਦਿਰ ਆ ਇਹ ਸਾਡਾ ਸ਼ਿਵਾਲਾ ਹੈ, ਠੀਕ ਆ ਸ਼ਿਵਜੀ ਮਹਾਰਾਜ ਵਾਲਾ ਜਿਹੜਾ ਸ਼ਿਵਾਲਾ ਇਹ ਦੇਖ ਲਓ ਤੁਸੀਂ ਤੇ ਭੈਰੋ ਬਾਬਾ ਨੂੰ ਠੀਕ ਆ ਸਾਡਾ ਇਤਿਹਾਸ 'ਚ ਹੋਣਗੇ ਗ੍ਰੰਥਾਂ 'ਚ ਕੀ ਭੈਰੋ ਬਾਬਾ ਨੂੰ ਦਾਰੂ ਦਾ ਭੋਗ ਲੱਗਦਾ ਬਟ ਕਿਸੇ ਵੱਲੋਂ ਸ਼ਿਵਾਲੇ ਦੇ ਅੰਦਰ ਭੈਰੋ ਬਾਬਾ ਦੀ ਕੋਈ ਮੂਰਤੀ ਰੱਖੀ ਆ ਉਹਨੂੰ ਦਾਰੂ ਚੜਾਈ ਗਈ ਤੇ ਉੱਥੇ ਮੁਰਗਾ ਚੜਾਇਆ ਗਿਆ ਜੋ ਕਿ ਬਹੁਤ ਨਿੰਦਣਯੋਗ ਹੈ ਤੇ ਬਰਦਾਸ਼ਤਯੋਗ ਨਹੀਂਗਾ ਸਾਨੂੰ ਉਹ ਵੀਡੀਓ ਕਿਸੇ ਨੇ ਪਾਈ ਆ ਤੇ ਅਸੀਂ ਹੁਣ ਆਏ ਆ ਪਤਾ ਕਰਨ ਕਿ ਕਿਹੜੀਆਂ ਕਿਹਦੀਆਂ ਕਰਤੂਤਾਂ ਇਹੋ ਜਿਹੀਆਂ ਜਿਹੜੇ ਸਾਡੇ ਧਰਮ ਨੂੰ ਬਦਨਾਮ ਕਰਨ ਦੇ ਆ ਸ਼ਿਵਾਲੇ 'ਚ ਜਿਹੜਾ ਅ, ਮ, ਸ਼ਰਾਬ ਚੜੀ ਆ ਤੇ ਮੁਰਗਾ ਚੜਿਆ ਇਹਦੇ ਬਾਰੇ ਕੀ ਕੌਣ ਹੈਗਾ ਇਹ ਕਿੰਨੇ ਚੜਾਇਆ ਉਹ
ਉਹ ਹਾਂਜੀ
ਕਿੱਥੋਂ ਗਿਆ ਭੈਰੋ ਬਾਬਾ ਦਾ ਬਸ ਠੀਕ ਹੈ
ਆਹ ਮੂਰਤੀ ਕਿਹਦੀ ਆਹ ਮੂਰਤੀ ਕਿਹਦੀ
ਹਾਂਜੀ ਭੈਰੋ ਬਾਬਾ ਦੀ ਹਾਂਜੀ ਦੱਸੋ
ਹਾਂਜੀ ਪ੍ਰਸਾਦ ਉੱਥੇ ਚੜਿਆ ਹਾਂਜੀ ਮੀਟ ਵੀ ਚੜਿਆ ਉਹ ਬੱਕਰਾ ਚੜਿਆ ਨਹੀਂ ਮੁਰਗਾ ਤੇ ਬ-
ਕਾਦਾ ਕਾਦਾ ਚੜਿਆ ਆ ਜਾ ਆ ਜਾ ਮੁਰਗਾ ਚੜਿਆ ਮੰਨਦੇ ਨਾ ਆਪਾਂ ਚੜਿਆ ਮੇਰੀ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਸੁਣੋ ਦੇਖੋ ਤੁਸੀਂ ਵੀ ਸੰਤ ਜੇ ਚੋਲਾ ਧਾਰਿਆ ਹੈ ਹੈਨਾ ਭੈਰਵ ਬਾਬਾ ਦਾ ਜਦੋਂ ਅੰਦਰ ਆਸਣ ਅਲੱਗ ਬਣਿਆ ਹੋਇਆ ਵਾ ਉਹਨਾਂ ਦੇ ਅਲੱਗ ਮੰਦਿਰ ਬਣਿਆ ਹੋਇਆ ਵਾ ਮੇਰੀ ਮੇਰੀ ਬੇਨਤੀ ਸੁਣੋ ਉਹ ਨਾਲ ਕੌਣ ਨੇ ਨਾਲ ਕੌਣ ਨੇ
ਹਾਂਜੀ ਉੱਥੇ ਚੜਿਆ ਬਸ ਹਾਂਜੀ ਹਾਂ। ਹਾਂਜੀ। ਹਾਂਜੀ। ਤੇ ਇਹ ਕਿਹਦਾ ਇਹ ਇਹ ਭਗਤ ਜੀ ਇਹ ਕਿਹਦਾ ਹਾਂਜੀ। ਇਹ ਬਾਬਾ ਕਾਰਤਿਕ ਕਾਰਤਿਕ ਹੈ
ਇਹ ਇਹਨਾਂ ਨੂੰ ਚੜਦਾ
ਹੈ ਕਾਰਤਿਕੇ ਨੂੰ ਚੜਦਾ ਚੜਦਾ ਕਾਰਤਿਕੇ ਨੂੰ ਆ ਨੰਦੀ ਮਾਤਾ ਨੂੰ ਚੜਦਾ ਆ ਸ਼ਿਵ ਇੱਕ ਮਿੰਟ ਮੇਰੀ ਬਾਬਾ ਜੀ ਮੇਰੀ ਬੇਨਤੀ ਸੁਣੋ ਸਾਨੂੰ ਨਾ ਉਹ ਪਖੰਡਾਂ 'ਚ ਨਾ
ਹਾਂਜੀ ਨਾ ਹਾਂਜੀ। ਹਾਂਜੀ ਉਹ ਵੇਖੋ ਉਹ ਹਾਂਜੀ।
ਵਿਵਸਥਾ ਚ ਕਮੀ ਹੈ
ਅੱਛਾ ਜੀ ਹਾਂਜੀ
ਵਾੜੋ ਨਾ ਹੀ ਪਖੰਡਾਂ 'ਚ ਵੜਨਾ ਪਾਰਵਤੀ ਮਾਤਾ ਨੂੰ ਚੜਦਾ
ਵਿਵਸਥਾ ਚ ਕਮੀ ਹੈ ਧਰਮ ਨਹੀਂ ਕਹਿੰਦਾ
ਨਹੀਂ ਚੜਦਾ ਜੀ ਹਾਂਜੀ ਨਹੀਂ
ਇਹ ਗਣਪਤੀ ਮਾਤਾ ਨੂੰ ਚੜਦਾ ਸ਼ਿਵਜੀ ਮਾਤਾ ਨੂੰ ਚੜਦਾ ਫਿਰ ਤੁਸੀਂ ਉੱਥੇ ਕਿਉਂ- ਕਿੱਦੋਂ ਚੜਾਉਣ ਦਿੱਤਾ
ਇਹ ਵੇਖੋ ਭੈਰੋਨਾਥ ਜੀ ਦੀ ਮੂਰਤੀ ਆ ਨਾ ਹੈਗਾ ਪਰਲੇ ਪਾਸੇ ਜੋਤ ਹੈਗੀ ਨਾ ਭੈਰੋਨਾਥ ਜੀ ਦੀ ਉਹ ਉਧਰੋਂ ਦੀ ਕਿਉਂ ਚੜਦਾ ਜੀ ਉਧਰੋਂ ਦੀ ਬੋਤਲਾਂ ਲੈ ਕੇ ਚੜਦੇ ਆ ਉਧਰੋਂ ਕਿਉਂ ਨਿਕਲਦੀਆਂ ਜੀ
ਭੈਰੋ ਬਾਬਾ ਦਾ ਮੰਦਿਰ ਨਹੀਂ ਗਾ ਫਿਰ ਉੱਥੇ ਕਿਉਂ ਨਹੀਂ ਚੜਾਇਆ ਹਾਂ ਤਾਂ ਉੱਥੇ ਕਿਉਂ ਨਹੀਂ ਚੜਾਇਆ ਹੈ ਨਹੀਂ ਨਹੀਂ ਤੁਸੀਂ ਇੱਥੇ ਕਿਉਂ ਚੜਵਾਇਆ ਮੀਟ ਤੇ
ਚੜ ਸਕਦੇ ਹੋ
ਨਹੀਂ ਆ
ਦਾਰੂ
ਦੇਖੋ ਸੰਤ ਜੀ
ਭੈਰੋਨਾਥ ਜੀ ਦੇ ਨਾਲ ਵੇਖੋ ਤੁਸੀਂ
ਕੀ ਆਇਓ ਬਾਹਰ ਆਇਓ ਤੇ ਆਵਾਜ਼ ਗੂੰਜਣੀ ਆ ਕੀ ਨਾਮ ਆ ਆਪਣਾ ਮਹਾਰਾਜ ਜੀ
ਸੰਤ ਜੀ ਸਵਾ ਸਵਾਲ
ਮੇਰਾ ਨਾਮ ਅਮਰਤਨਾਥ ਅਮਰਤਨਾਥ ਹਾਂਜੀ
ਹੈ ਅਮਰਤਨਾਥ ਤੁਸੀਂ ਵੇਖੋ ਮੇਰੀ ਗੱਲ ਸੁਣੋ ਚੋਲਾ ਧਾਰਿਆ ਵਾ ਤੁਸੀਂ ਠੀਕ ਆ ਸਾਡੇ ਪੂਜਨੀ ਹੋ ਬਹਿ ਜਾਓ ਤੁਸੀਂ ਬਹਿ ਜਾਓ ਚਲੋ ਇੱਥੇ ਬਹਿ ਜਾਓ ਤੁਸੀਂ ਸਾਡੇ ਪੂਜਨੀ ਹੋ ਤੁਸੀਂ ਮੈਨੂੰ ਦੱਸੋ ਗਣਪਤੀ ਮਹਾਰਾਜ ਨੂੰ ਚੜਦਾ ਭੋਗ
ਬਹਿ ਜਾ ਬਹਿ ਜਾ ਨਹੀਂ ਚੜਦਾ
ਤਰਕ
ਕਿਹੜਾ ਸ਼ਿਵਾਲਾ ਵਾ ਇਹੋ ਜਿਹਾ ਜਿੱਥੇ ਮੀਟ ਤੇ ਸ਼ਰਾਬ ਚੜਾਉਂਦੇ ਆਪਾਂ
ਇਹ ਸਾਰਾ ਭੈਰੋਨਾਥ ਜੀ ਦਾ ਮੰਦਿਰ ਵਾ ਸਾਰਾ ਹੀ ਉੱਥੋਂ ਲੈ
ਇਹ ਸਾਰਾ ਭੈਰੋਨਾਥ ਜੀ ਦਾ ਮੰਦਿਰ ਆ ਕਿੱਥੋਂ
ਫਿਰ ਉੱਥੋਂ
ਕੇ
ਤੱਕ?
ਉਹ ਪਏ ਜਿਹੜੇ
ਕਿੱਥੋਂ ਤੱਕ? ਤੋਂ ਫਿਰ ਭੈਰੋ ਬਾਬਾ ਦਾ ਅਲੱਗ ਕਿਉਂ ਬਣਾਇਆ ਤੁਸੀਂ?
ਪੂਰੇ ਹਾਂਜੀ।
ਅਲੱਗ ਕਿਉਂ ਬਣਾਇਆ ਹੋਇਆ?
ਅਸੀਂ ਨਹੀਂ ਬਣਾਇਆ। ਉਹ ਵੀ ਮੂਰਤੀ ਉਹਦੇ ਨੂੰ ਵੀ ਪ੍ਰਾਚੀਨ ਮੂਰਤੀ ਆ ਜਿਹੜੀ ਬਾਹਰ ਪਈ
ਮੈਂ ਤੁਹਾਨੂੰ ਗੱਲ ਦੱਸਦਾ ਵੇਖੋ ਸਨਾਤਨ ਦੀ ਵੇਖ- ਇੱਕ ਮਿੰਟ ਇੱਕ ਗੱਲ ਆਪਸੀ ਗੱਲ ਹੈ।
ਯਾਰ ਤੁਸੀਂ ਇੰਚਾਰਜ ਨੂੰ ਬੁਲਾਓ ਇੱਕ ਮਿੰਟ ਇੰਚਾਰਜ ਨੂੰ ਬੁਲਾਓ।
ਹਾਂਜੀ
ਪਹਿਲੀ ਗੱਲ ਕਰ ਲਈ ਤੁਸੀਂ ਵੇਖੋ ਸੰਤੋ।
ਹਾਂਜੀ।
ਤੁਹਾਡੇ ਤੋਂ ਅਸੀਂ ਸਿੱਖਣਾ।
ਹਾਂ।
ਸਿੱਖਣਾ ਜੋ ਇੱਥੋਂ ਵਾਇਰਲ ਵੀਡੀਓ ਆ VARUN SAREEN ਜੀ ਦਾ ਆਏ ਇੱਥੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦੇ ਵਿੱਚ ਸਵਾਲ ਸਮਾਜ ਪੁੱਛਦਾ ਹੈ ਕਿ ਜਿੱਥੇ ਸਾਡੇ ਮਹਾਦੇਵ ਦਾ ਨਿਵਾਸ ਹੈ ਸ਼੍ਰੀ ਅ, ਗਣੇਸ਼ ਜੀ ਮਹਾਰਾਜ ਦਾ ਨਿਵਾਸ ਪਾਰਵਤੀ ਮਾਤਾ ਦਾ ਨਿਵਾਸ ਹੈ ਉਹਦੇ ਲਾਗੇ ਤੁਸੀਂ ਭੈਰਵ ਵੇਖੋ ਹਰ ਇੱਕ ਦੀ ਆਪੋ ਆਪਣੀ ਮਾਨਤਾ ਹੈ ਹਰ ਇੱਕ ਦੀ ਇੱਕ ਵਿਧੀ ਵੱਖਰੀ ਆ
ਹਾਂਜੀ ਹਾਂ ਹਾਂਜੀ ਚੱਲਦਾ ਜੀ ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਜੀ ਮੈਂ ਤੁਹਾਡੀ ਗੱਲ
ਆਹ
ਸਨਾਤਨ ਦੀ ਵਿਧੀ
ਰੋਕਣਾ ਚਾਹ
ਵੇਖੋ ਜੀ ਆ ਵੀਡੀਓ ਵਾਇਰਲ ਹੋਣ ਦੀ ਆ ਜਿਹਦੇ 'ਚ ਸ਼ਵਾਲੇ ਦੇ ਵਿੱਚ ਹੀ ਦਾਰੂ ਤੇ ਮੁਰਗਾ ਲੈ ਕੇ ਕੋਈ ਵੜਿਆ ਹੋਇਆ ਵਾ ਤੇ ਇਹ ਕਹਿੰਦੇ ਆ ਜੀ ਉਹ ਉੱਥੇ ਭੈਰੋ ਬਾਬਾ ਦੀ ਮੂਰਤੀ ਤਾਂ ਤੇ ਆ ਤੁਸੀਂ ਵੇਖ ਲਓ ਭੈਰੋ ਬਾਬਾ ਦਾ ਪ੍ਰੋਪਰ ਮੰਦਿਰ ਬਣਿਆ
ਅੰਦਰ ਨਹੀਂ ਤੁਸੀਂ ਕਰ ਸਕਦੇ ਗੱਲ ਪਤਾ ਕੀ ਹੈ ਤੁਸੀਂ ਬਾਹਰ ਵੇਖੋ ਲਾਇਆ ਉੱਥੇ ਤੁਸੀਂ ਕਰੋ ਸਾਨੂੰ ਕੋਈ ਇਤਰਾਜ਼ ਨਹੀਂ ਪਰ ਸ਼ਿਵਾਲੇ ਦੇ ਵਿੱਚ ਇਹ ਨਹੀਂ ਹੋ ਸਕਦਾ
ਇੱਥੇ ਜਿਹੜੀ ਵਿਵਸਥਾ ਕਈ ਜਿਹੜੇ ਭਗਤ
ਜਿੱਥੇ ਦਾਰੂ ਚੜ੍ਹਦੀ ਹੋਏਗੀ ਠੀਕ ਆ ਭੋਗ ਲੱਗਦਾ ਹੋਏਗਾ। ਲੇਕਿਨ ਸ਼ਿਵਾਲੇ ਦੇ ਵਿੱਚ ਇਹੋ ਜਿਹੀ ਹਰਕਤ ਕਰਨਾ ਨਿੰਦਣਯੋਗ ਆ। ਅਸੀਂ ਹੁਣ ਪ੍ਰਸ਼ਾਸਨ ਤੋਂ ਵੀ ਕਿਸੇ ਨੂੰ ਬੁਲਾ ਲੱਗੇ ਆ ਤੇ ਇਹਨਾਂ ਦਾ ਤਾਂ ਮੰਨਣਯੋਗ ਨਹੀਂ ਹੈ ਕਹਿੰਦੇ ਵੀ ਚੜ੍ਹਦੀ ਆ। ਤੇ ਕਿਸੇ ਕੋਈ ਮੈਨੂੰ ਧਰਮ ਗ੍ਰੰਥ ਵਿਖਾ ਦਿਓ ਜਿਹਦੇ 'ਚ ਸ਼ਿਵਾਲੇ 'ਚ ਮੀਟ ਚੜ੍ਹਦਾ ਹੋਵੇ।
ਇੱਧਰ ਇੱਧਰ ਆਓ ਇੱਧਰ ਆਓ ਭਗਤ ਜੀ
ਇਹ ਸ਼ਿਵਾਲੇ 'ਚ ਚੜ੍ਹਾਈ ਫਿਰਦੇ ਨੇ। ਮੇਰੀ ਗੱਲ ਸੁਣੋ, ਭੈਰੋ ਬਾਬਾ ਦੀ ਵੀ ਅੰਦਰ ਮੂਰਤੀ ਆ ਸਾਡੇ, ਉਹ ਵੀ ਸਤਿਕਾਰਯੋਗ ਨੇ, ਸਾਡੇ ਪੂਜਨੀय ਨੇ। ਲੇਕਿਨ ਮੈਨੂੰ ਇਹ ਦੱਸੋ, ਉੱਥੇ ਕਾਰਤਿਕੇ ਮਹਾਰਾਜ ਦੀ, ਪਾਰਵਤੀ ਮਾਤਾ ਦੀ, ਨੰਦੀ ਮਹਾਰਾਜ ਦੀ, ਗਣਪਤੀ ਮਹਾਰਾਜ ਦੀ ਤੇ ਸ਼ਿਵਜੀ ਮਹਾਰਾਜ ਦੀ ਪੇਂਟਿੰਗ ਵੀ ਆ, ਤੇ ਉੱਥੇ ਉੱਥੇ ਚੜ੍ਹ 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 ਸਕਦਾ ਉਹ ਮੀਟ ਜਾਂ ਸ਼ਰਾਬ?
ਇੱਧਰ ਹਾਂਜੀ ਇੱ- ਹਾਂਜੀ ਇਹ ਭੈਰੋਨਾਥ ਜੀ ਸਭ ਕੁਝ ਸਭ ਕੁਝ ਚੜ੍ਹਦਾ ਜੀ ਹਾਂਜੀ ਲੱਗਦਾ।
ਇਹ ਬੇਨਤੀ ਸੁਣੋਗੇ? ਇਹ ਕਾਹਦਾ ਮੰਦਰ ਆ? ਇਹ ਕਾਹਦਾ ਮੰਦਰ? ਇੱਥੇ ਕੀ ਚੜ੍ਹਦਾ? ਸ਼ਰਾਬ ਚੜਦੀ ਆ? ਚੜਦਾ ਮਹਾਰਾਜ ਨੂੰ ਭੋਗ ਲੱਗਦਾ। ਅਸੀਂ ਉਹਦੇ ਚ ਕੋਈ ਕਿੰਤੂ ਪਰੰਤੂ ਨਹੀਂ ਕਰਾਂਦੇ ਕਿਉਂਕਿ ਸਾਡਾ ਸਨਾਤਨ ਧਰਮ ਕਹਿੰਦਾ ਚੜਦਾ ਹੋਏ
ਜੋ ਧਰਮ ਹੈ ਬਿਲਕੁਲ ਸਨਾਤਨ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਹੈਨਾ ਮਹਾਰਾਜ ਨੂੰ ਭੋਗ ਲੱਗਦਾ ਹੈਗਾ ਅਸੀਂ ਨਹੀਂ। ਸ਼ਿਵਜੀ ਮਹਾਰਾਜ ਦੇ ਸ਼ਿਵ ਸ਼ਿਵਾਲੇ ਚ ਕਿਰੋ ਦਾ ਮੀਟ ਮੀਟ ਦਾ ਭੋਗ ਲੱਗਣ ਲੱਗ ਪਿਆ ਜੀ?
ਉੱਥੇ ਵੀ ਮੂਰਤੀ ਆ ਨਾਥ ਜੀ ਦੀ
ਉਹਨਾਂ ਦੇਖੋ
ਨਹੀਂ
ਤੁਸੀਂ ਗੱਲ ਨਹੀਂ
ਤੁਹਾਡੇ ਸਾਹਮਣੇ ਆ
ਹਾਂਜੀ
ਸਮਝੇ
ਉਧਰ ਵੀ ਕੋਈ
ਮਹਾਰਾਜ ਜੀ
ਭਗਤ
ਪ੍ਰਸ਼ਾਦ ਚੜਾ ਕੇ
ਵੇਖੋ
ਜਦੋਂ ਭਾਜੀ
ਗਿਆ ਇੱਕ ਮਿੰਟ ਆ ਦੇਖੋ
ਮੇਰੀ ਗੱਲ ਸੁਣੋ
ਅੱਜ ਅੱਜ
ਇਹ ਪ੍ਰਸ਼ਾਦ ਚੜਿਆ
ਤੁਹਾਡੇ ਨਾਲ ਤਾਂ ਮੰਦਰਾਂ 'ਚ ਬਹਿਣ ਖਲੋਣ ਦਾ ਕੋਈ ਫਾਇਦਾ ਨਹੀਂ ਹੈਗਾ ਜੇ ਤੁਸੀਂ ਨਿਰਾਦਰੀ
ਅੱਜ ਅੱਜ ਵੇਖੋ
ਭਗਤ
ਕਰਨਾ ਤੇ।
ਅੱਜ ਅੱਜ ਵੇਖੋ ਮੂਰਤੀ ਹੈਗੀ ਕਿ
ਨੂੰ ਭਗਤ
ਜਦੋਂ
ਨਹੀਂ
ਭਗਤ ਜਿਹੜੇ ਨੇ
ਮਹਾਰਾਜ ਦਾ ਮੰਦਰ ਅਲੱਗ ਬਣਿਆ ਵਾ ਤੁਸੀਂ ਉੱਥੇ ਆਹ ਕਿਹੜੇ ਕੰਮ ਹੋ
ਇਹ ਹੈਗੀ ਕਿ ਨਹੀਂ
ਆਪਾਂ
ਗਏ ਕਿ ਸ਼ਿਵਾਲੇ 'ਚ ਮੁਰਗਾ ਲੈ ਕੇ ਵੜ ਗਏ ਜੇ?
ਸ਼ਿਵਾਲੇ ਜਮੀ ਹਰ ਇੱਕ ਦੀ ਪ੍ਰਕਿਰਿਆ ਦੀ ਵਿਵਸਥਾ ਵੱਖਰੀ
ਚਲੋ ਭਾਜੀ ਮੈਂ ਮੰਨਦਾ ਮੇਰੇ ਕੋਲ ਗਲਤੀ ਹੋ ਗਈ
ਚਲੋ
ਹਾਂਜੀ।
ਸਾਡੇ ਕੋਲ ਗਲਤੀ ਹੋ ਗਈ ਮੈਂ ਮੰਨਦਾ
ਜਿਹੜੇ ਆਂਦੇ ਆ ਲੈ ਕੇ ਉਹਨਾਂ ਨੂੰ ਰੋਕਿਆ ਜਾ
ਨਹੀਂ ਨਹੀਂ ਗਲਤੀ ਤੁਹਾਡੇ ਕੋਲ ਨਹੀਂ ਹੋਈ ਤੁਸੀਂ ਨਹੀਂ ਕੀਤਾ।
ਨਹੀਂ ਨਹੀਂ, ਹਾਂ ਮੈਂ ਨਹੀਂ ਕੀਤੀ
ਜਿਹੜੇ ਆਂਦੇ ਆ ਉਹਨਾਂ ਹੁੰਦੇ ਹੁਣ ਤੁਹਾਡਾ ਤੁਸੀਂ ਕਹਿਣਾ ਇੱਥੇ ਚੜਾਣਾ
ਕਿੰਨੇ ਕੀਤੀ? ਪਹਿਲਾਂ ਤੇ ਸਾਡੇ ਧਰਮ 'ਚ ਨਾ ਆ ਫਾਂਡਿਆ ਫੁੰਡਿਆਂ ਵਾਲਾ ਪਖੰਡ ਹੀ ਆ।
ਵਾਰੀ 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 ਵਾਰੀ
ਠੀਕ ਹੈ ਨਾ? ਰੱਬ ਸਭ ਰੱਬ ਹੈਗਾ ਨਾ ਮੰਗਣਾ ਰੱਬ ਕੋ ਮੰਗੋ ਜਿੰਨੇ ਸਭ ਕੁਝ ਦੇਣਾ।
ਬਿਲਕੁਲ
ਭਗਤ ਆਂਦੇ ਆ ਭਈਆ ਇੱਕ ਮਿੰਟ ਭਗਤ ਆਂਦੇ ਆ ਨਾ ਇੱਕ ਮਿੰਟ ਭਗਤ ਆਂਦੇ ਦੇਰ ਮੈਂ ਲਗਾਨੀ ਆ
ਆ ਸਾਨੂੰ ਨਹੀਂ ਆ ਫਾਂਡਿਆ ਫੁੰਡਿਆਂ ਵਾਲੇ ਕੰਮ ਚੰਗੇ ਲੱਗਦੇ। ਆਹ ਵੇਖੋ ਮਾਤਾ ਜੀ ਤੁਹਾਡਾ ਹੈਗਾ ਮੰਦਰ ਦਾ ਕੋਈ ਝਗੜਾ ਤੁਹਾਡਾ ਹੈਗਾ ਗੱਦੀਆਂ ਦਾ ਝਗੜਾ ਉਹਨੂੰ ਸਮੇਟੋ ਆਪਣੇ ਤੱਕ ਸਾਡੇ ਰੱਬ ਤੱਕ ਨਹੀਂ ਜੇ ਕਿਸੇ ਨੇ ਆਣਾ।
ਦੁਕਾਨਦਾਰੀ ਖੋਲੇਗਾ ਉਹਦਾ ਕੀ ਫਾਇਦਾ ਆਪਾਂ ਉਹ ਗੱਲ ਕਹਿ ਰਹੇ ਆ
ਮੈਨੂੰ ਇੱਕ ਚੀਜ਼ ਦੱਸੋ ਤੁਸੀਂ ਇਹ ਮੰਨਦੇ ਹੋ ਤੁਹਾਨੂੰ ਚੜ੍ਹਾ ਨਹੀਂ ਦਿੰਦੇ ਤੁਸੀਂ ਤਾਂ ਚੜ੍ਹਾਇਆ।
ਹਾਂਜੀ ਹਾਂ।
ਕਿਉਂਕਿ ਭਗਤ ਪਿੱਛੇ ਪਿਆ
ਉਦਾਂ ਦੱਸੋ ਇੱਕ ਮਿੰਟ ਇੱਕ ਮਿੰਟ ਹੁਣ ਸੱਚਾਈ ਦੱਸਿਓ।
ਹਾਂਜੀ ਹਾਂਜੀ
ਹੁਣ ਆਪਾਂ ਮੰਨ ਇੱਥੇ ਬੰਦਾ ਸੀਗਾ ਵੈਸੇ ਚੜ੍ਹਾਉਣਾ ਜੇ ਉੱਥੇ ਚੜ੍ਹਾਉਣ ਦਿੰਦੇ
ਬਣਦਾ ਹੈ
ਇਹ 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 ਤੇ ਹਾਂਜੀ ਚੱਲ ਚੱਲ
ਹੁੰਦੇ ਇੱਕ ਮਿੰਟ ਬਾਬਾ ਜੀ ਮੇਰੀ ਜਿਹੜੀ ਗੱਲ ਜੇ ਉੱਥੇ ਚੜ੍ਹਦੇ ਹੁੰਦਾ ਤੇ
ਸ਼ਿਵਾਲੇ ਬਣਦਾ
ਹਾਂਜੀ
ਤੁਸੀਂ ਸ਼ਿਵਾਲੇ 'ਚ ਚੜ੍ਹਾਉਣਾ ਸੀਗਾ।
ਹਾਂਜੀ।
ਜੇ ਉੱਥੇ ਚੜ੍ਹਾ ਚੜ੍ਹਾਉਂਦੇ ਹੁੰਦੇ ਤੁਸੀਂ ਤੁਸੀਂ ਸ਼ਿਵਾਲੇ 'ਚ ਚੜਾਉਣਾ ਸੀਗਾ।
ਹਾਂਜੀ ਕ- ਕਈ ਭਗਤ ਆਉਂਦੇ ਆ ਕਹਿੰਦੇ ਅਸੀਂ ਜਨਾਨੀ ਕੋ ਨਹੀਂ ਚੜਵਾਉਣਾ।
ਓਹੋ ਜੇ ਚੜ੍ਹਦਾ ਹੁੰਦਾ
ਅਸੀਂ ਉਧਰ ਉਧਰ ਚੜਾ ਦਿਓ
ਜੇ ਉਹ ਉਹਦੇ ਉਹਦੇ
ਜੇ ਤੁਸੀਂ ਚੜਾਉਂਦੇ ਉੱਥੇ
ਆਪਾਂ ਸਿਰਫ ਝਗੜੇ
ਭਗਤ ਚੜਾਉਂਦੇ
ਇੱਕ ਮਿੰਟ ਹੈ?
ਦੇ ਤੇ
ਭਗਤ ਚੜਾਉਂਦੇ ਅਸੀਂ ਆਪਣੇ ਕੋਲ ਨਹੀਂ
ਅੱਛਾ ਜੇ
ਝਗੜੇ ਦੇ ਡਰ ਦੇ
ਚੜਾਉਂਦੇ
ਭਗਤ
ਕਰਕੇ
ਯਾਨੀ ਕਿ ਮੈਂ ਪੂਰੀ
ਇੱਥੇ
ਇਹ ਕੰਮ ਹੁੰਦਾ
ਉਮਰ ਗੁਜ਼ਾਰਤੀ ਮੈਂ ਜਨਾਨੀ ਆ ਤੂੰ ਹੀ ਸਾਧੂ ਰਹਿ ਗਿਆ ਦੁਨੀਆ 'ਚ ਹਨਾ?
ਬੰਦ ਹੈ ਉੱਥੇ ਬੰਦ ਹੈ ਉੱਥੇ ਬੰਦ ਹੈ ਸ਼ਿਵਾਲੇ 'ਚ ਨਹੀਂ ਨਾ ਬੰਦਾ ਪਿਆ।
ਸਾਰੇ ਇੱਧਰ
ਮੂਰਤੀ ਨੂੰ ਬਣਦਾ
ਤੇਰੇ ਘਰੋਂ ਕਿਉਂ ਨਹੀਂ ਆਈ
ਕੈਮਰੇ ਸਿਰਫ
ਸ਼ਿਵਾਲੇ ਨੂੰ ਨਹੀਂ
ਨਹੀਂ ਨਾ
ਇੱਧਰ ਨੇ
ਜਨਾਨੀ ਬਣ ਕੇ ਤੇ ਸੇਵਾ ਕਰਨ
ਬੰਦਾ ਫੇਰ
ਆਪ
ਮੂਰਤੀ ਨੂੰ ਬਣਦਾ
ਸ਼ਿਵਾਲੇ 'ਚ ਕਿਉਂ
ਇੱਧਰ ਆਓ
ਆਹੋ।
ਚੜਵਾਇਆ?
ਇੱਧਰ ਆ ਕੇ ਕਰੋ ਕੈਮਰੇ ਰਿਕਾਰਡਿੰਗ
ਮੂਰਤੀ ਆ ਉੱਥੇ
ਉਹ ਯਾਰ ਮੂਰਤੀ ਆ ਤਾਂ ਉੱਥੇ ਬਾਕੀ ਭਗਵਾਨਾਂ ਦੀ ਮੂਰਤੀ ਨਹੀਂ ਗੀ।
ਸਾਰਿਆਂ ਦੀ ਆਵੇ
ਮੂਰਤੀਆਂ ਉਹਨਾਂ।
ਆਵਾਜ਼ ਆਉਂਦੀ ਵੀ ਹੈ।
ਹਾਂ ਇੰਨੇ ਮੇਰੀ ਬੇਨਤੀ ਸੁਣੋ, ਆਪਾਂ ਏਡੇ ਜੋਗੇ ਨਹੀਂ ਗਏ ਕਿ ਆਪਾਂ ਕਹੀਏ ਗੱਦੀ ਤੁਹਾਡੀ ਕਿ ਗੱਦੀ ਉਹਨਾਂ ਦੀ ਨਾ ਆਪਾਂ ਨੂੰ ਉਹਨਾਂ ਦਾ ਮਤਲਬ ਜੇ।
ਇਹ ਚੀਜ਼ ਦੀ ਵਿਵਸਥਾ ਆਪਾਂ ਠੀਕ ਕਰੀਏ। ਆਪਾਂ ਆਪ ਚਾਹੁੰਦੇ ਹਾਂ ਵਿਵਸਥਾ ਠੀਕ ਹੋਵੇ ਜਿਹੜੀ ਪਿਛਲੇ 600 ਸਾਲ ਤੋਂ ਚੱਲਦੀ ਆ ਰਹੀ ਹੈ ਉਸ ਤਰ੍ਹਾਂ ਚੱਲੇ
ਤੁਸੀਂ ਵੇਖੋ ਮੰਦਿਰ ਦੀ ਵਿਵਸਥਾ ਤੁਹਾਡੇ ਕੋਲ ਹੁੰਦੀ ਦੋਵਾਂ ਕੋਲ ਠੀਕ ਆ ਨਹੀਂ ਹੁੰਦੀ ਤੁਹਾਨੂੰ ਦੋਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਦੋਵੇਂ ਚੱਲ ਜਾਓ।
ਮੰਤ ਦੇ ਇੱਥੇ ਹੀ ਨਹੀਂ ਮੰਤ ਬਾਹਰ ਗਏ ਆ ਕਿਤੇ ਵੀਰਵਾਰ ਹੈ ਮੰਤ ਗਏ ਆ ਮੰਤ ਦੇ ਇੱਥੇ ਆਈ ਨਹੀਂ
ਮੇਰੀ ਬੇਨਤੀ ਸੁਣ ਲਓ ਦੋਵੇਂ ਚੱਲ ਜਾਓ। ਦੁਰਗਿਆਣਾ ਮੰਦਿਰ ਆਪੇ ਸਾਂਭ ਲਓ ਕਿਉਂਕਿ ਆਪਾਂ ਆਪਣੇ ਰੱਬ ਦਾ ਅਪਮਾਨ ਹੁੰਦੇ ਨਹੀਂ ਜੇ ਵੇਖਣਾ।
ਔਰ ਮੁੱਦਾ ਆਪਾਂ ਵੇਖੋ ਮੰਨੀਏ ਗੱਲ ਨੂੰ ਸ਼ਿਵਾਲੇ ਨੂੰ ਸ਼ਿਵਾਲਾ ਰਹਿਣ ਦੀਏ।
ਹਾਂ ਖੰਡ ਬਣਾਤਾ ਹੋਇਆ ਭਾਈ ਇਹਨਾਂ ਨੇ।
ਦੀ ਸਥਾਪਨਾ ਨਹੀਂ ਹੋਈ
ਜਦੋਂ ਭੈਣ ਚੋ
ਅਸੀਂ ਸ਼ਵਾਲੇ ਚੜਾ ਤੁਸੀਂ
ਦੇਖੋ ਪਤਾ ਕੀ
ਉਹ ਇੱਥੇ ਇੱਥੇ ਰੋਜ਼ ਹੀ ਕਲੇਸ਼ ਰੋਜ਼ ਹੀ ਕਲੇਸ਼ ਪਈ ਹੋਣਾ ਇਹਨਾਂ
ਚੜਾਓ ਫਿਰ ਸ਼ਵਾਲੇ 'ਚ, ਅਸੀਂ ਪਰਚੇ ਕਰਾਵਾਂਗੇ ਤੁਹਾਡੇ ਤੇ ਭਾਈ ਗੱਦੀਆਂ ਮੰਦਰ ਮੁੰਦਰ ਹੁਣ ਕੋ ਉਹ ਨਹੀਂ ਰਹਿ ਗਏ ਕਿ ਆਏ ਸੇਵਾ ਕੀਤੀ ਚਲੇ ਗਏ। ਮੰਦਰਾਂ 'ਚ ਰਹਿ ਗਈਆਂ ਗੱਦੀਆਂ ਪੈਸੇ ਬਟੋਲੋ ਬਸ।
ਉਹ ਯਾਰ ਜੋ ਮਰਜ਼ੀ ਕਰਨਾ ਧਰਮ ਨੂੰ ਰੱਖਣਾ
ਰੱਬ ਜੇ ਧਿਆਣਾ ਹੋਵੇ ਨਾ ਕਿਸੇ ਨੇ ਰੱਬ ਨੇ ਧਿਆਣਾ ਹੋਵੇ। ਕੌਣ ਮੰਦਰ ਦਾ ਟਰੱਸਟੀ ਹੈ ਜਾਂ ਮੰਦਰ ਦਾ ਕੋਈ ਸਾਨੂੰ ਉਹਨਾਂ ਨਹੀਂ ਜੇ ਮਤਲਬ। ਉਹ ਗਈ ਤੁਹਾਡੀ ਆਪਸੀ ਲੜਾਈ। ਪਹਿਲੀ ਗੱਲ ਤੇ ਹੋਣੀ ਨਹੀਂ ਚਾਹੀਦੀ ਮੰਦਰ 'ਚ ਮੰਦਰ ਹੁੰਦਾ ਬਦਨਾਮ ਰੱਬ। ਮੈਨੂੰ ਇਹ ਚੀਜ਼ ਦੱਸੋ ਜਿਹੜਾ ਆਪਾਂ ਕੰਮ ਆਏ ਆ ਉਹਦਾ ਕੀ ਕੱਢਿਆ ਟੀਚਾ ਐਂਡ ਤੇ ਕਿ ਗਾਂਹ ਤੋਂ ਇਹ ਕੰਮ ਹੋਵੇਗਾ?
ਹਾਂ ਆਏ ਨਹੀਂ ਚੜਾਉਂਦੇ।
ਤੇ ਕੀ ਹੋਣ ਡਿਆ ਸਾਡੇ ਕੋਲ ਇੱਕ ਵੀਡੀਓ ਵਾਇਰਲ ਹੋ ਕੇ ਆਈ ਆ। ਭੈਰੋ ਬਾਬਾ ਦਾ ਮੰਦਿਰ ਬਣਿਆ ਠੀਕ ਆ ਅਲੱਗ ਬਣਿਆ ਉੱਥੇ ਸ਼ਰਾਬ ਚੜ੍ਹਦੀ ਆ ਜੋ ਆ ਸਾਡਾ ਪਰੰਪਰਾ ਹੈਗੀ ਤੁਸੀਂ ਉੱਥੇ ਚੜਾਓ ਸਾਨੂੰ ਕੋਈ ਕਿੰਤੂ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ।
ਆ ਦੋਵੇਂ ਮਾਲਕ
ਇਹ ਸ਼ਿਵਾਲਾ ਹੈਗਾ ਹੈਨਾ ਸ਼ਿਵਜੀ ਮਹਾਰਾਜ ਦਾ। ਇਹਦੇ ਅੰਦਰ ਹੀ ਸ਼ਰਾਬ ਇਹਦੇ ਅੰਦਰ ਹੀ ਚਿਕਨ ਚੜਨ ਦਿਆ ਵਾ, ਦੱਸੋ।
ਉਹਨਾਂ ਬਾਅਦ ਆਪਾਂ ਨੂੰ ਕੀ ਤਕਲੀਫ ਕੀ ਹੈਗੀ ਆਪਾਂ ਕਿਉਂ ਆਪਣੇ ਹਿੰਦੂ ਧਰਮ ਦੇ ਖਿਲਾਫ ਯਾਰ
ਅਜੇ ਨਹੀਂ ਚੜਾਉਂਦੇ ਉੱਥੇ ਮੰਦਰ ਵਾ ਲੋ ਵੇਖਿਆ ਨਾ ਤੁਸੀਂ?
ਸਾਡੇ ਕੋਲ ਵੀਡੀਓ ਹੈਗੀ ਇਹਨਾਂ ਦਾ ਕੋਈ ਬੰਦਾ ਚੜਾਉਣ ਦਿਆ ਭਾਜੀ ਇਹ ਤਾਂ ਸਮ-
ਉਹਨਾਂ ਨੇ ਵੇਖਿਆ ਮੰਦਰ ਮੰਦਰ ਵੇਖ ਲਓ ਹੈ
ਇਹ ਮੰਨਤਾ ਕੰਮ
ਇੰਚਾਰਜ ਸਾਹਿਬ ਇਹ ਕੌਣ?
ਸਰਜੀਤ ਹੀ ਹੈ
ਹੈ
ਹਾਂਜੀ
ਸਰਜੀਤ ਹੀ ਹੈ
ਉਹ ਦਾਰੂ ਵੀ ਚੜਾਉਣ ਦਿਆ ਵਾ ਤੇ ਆਹ ਮੁਰਗਾ ਵੀ ਰੱਖਿਆ ਉਹਨੇ ਇਹ
ਆਹੋ ਹੀ ਹੈ
ਕਾਰਤਿਕ ਮਹਾਰਾਜ ਦੀ ਮੂਰਤੀ ਨਾਲ ਹੈ ਜੀ।
ਲਿਆਇਆ ਕੌਣ ਆ? ਬਾਬਾ ਲਿਆਇਆ ਭਗਤੀ ਆ ਨਾ।
ਯਾਰ ਉਹ ਯਾਰ
ਇਹ ਸ਼ਿਵਾਲੇ ਦੇ ਵਿੱਚ ਇਹ ਕੰਮ ਕਰਦੇ ਨੇ
ਉਹ ਯਾਰ ਭਗਤ ਭਗਤ ਲਿਆ ਤੁਸੀਂ ਰੋਕੋ ਨਾ ਉਹਨੂੰ ਜਿਹੜਾ ਕਰਨਾ ਕਰਨਾ
ਤੁਸੀਂ ਫਿਰ ਸਿਆਣੇ ਵਿਆਣੇ ਹੋ ਕੇ ਕਰਨ ਦੇ ਜੇ ਹੈ ਤੁਸੀਂ ਆਪ ਬਹਿ ਕੇ ਚੜਾਉਂਦੇ ਜੇ
ਜੇ ਗਲਤ ਕੰਮ ਹੋਣਾ ਤੇ ਫਿਰ ਪ- ਜ਼ਿੰਮੇਵਾਰੀ ਵੀ ਤੁਹਾਡੀ ਜੇ।
ਨਾਲੇ ਮਹਾਰਾਜ ਜੀ ਕੋਈ ਇੰਡੀਆ 'ਚ ਇਹੋ ਜਿਹਾ ਮੰਦਿਰ ਨਹੀਂਗਾ ਜਿਹੜਾ ਸ਼ਿਵਾਲੇ 'ਚ ਭੈਰੋ ਬਾਬਾ ਦੀ ਮੂਰਤੀ ਰੱਖੀ ਹੋਵੇ।
ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ
ਜੇ ਤੁਸੀਂ ਰੱਖੀ ਆ ਸਾਨੂੰ ਕੋਈ ਪ੍ਰੋਬਲਮ ਥੋੜਾ
ਹੈ ਨਹੀਂ ਰੱਖੀ ਪਹਿਲਾਂ ਪਹਿਲਾਂ ਦੀ ਪ੍ਰਾਚੀਨ
ਬਾਹਰ ਰੱਖ ਸਕਦੇ ਹੋ
ਉਹ ਮਹਾਰਾਜ ਜੀ ਕੋਈ ਇੰਡੀਆ 'ਚ ਮੰਦਿਰ ਨਹੀਂ ਇਹੋ ਜਿਹਾ ਕਿਉਂਕਿ ਭੈਰੋ ਬਾਬਾ ਨੂੰ ਸ਼ਰਾਬ ਵੀ ਚੜ੍ਹਦੀ ਹੈ ਤੇ ਉਹ ਤਾਂ ਕਰਕੇ ਬਾਹਰ ਹੁੰਦੀ ਕਿ
ਨਾ ਕਰੋ
ਸਰਜੀਤ ਕਿੱਥੇ ਆ ਸਰਜੀਤ ਕਿੱਥੇ ਆ
ਬਾਕੀ ਦੇਵੀ ਦੇਵਤਿਆਂ ਦਾ ਅਪਮਾਨ ਨਾ ਹੋਵੇ ਤੁਸੀਂ ਤਾਂ ਅੰਦਰ ਹੀ ਸਭ ਕੁਝ ਕਰੀ ਜਾਂਦੇ ਜੇ।
ਇਹ ਜੀ
ਜੇ ਅੱਜ ਤੋਂ ਬਾਅਦ ਸ਼ਿਵਾਲੇ 'ਚ ਇਹ ਕੰਮ ਹੋਇਆ ਤੇ ਇੰਚਾਰਜ ਸਾਹਿਬ ਤੁਹਾਨੂੰ ਤੁਹਾਡੀ ਡਿਊਟੀ ਜੇ ਵੇਖੋ ਤੁਹਾਡੇ ਤੱਕ ਫਰਿਆਦ ਪਹੁੰਚਾਤੀ ਆ ਪਰਚਾ ਆਪਾਂ ਤੁਹਾਡੇ ਕੋਲ ਲੈਣਾ ਜੇ ਦਰਜ।
ਇੱਥੇ ਚੜਿਆ ਨਹੀਂ ਪਰਚਾ ਦਰਜ ਕਰਾਵਾਂਗੇ
ਭਾਵੇਂ ਇਹਨਾਂ ਦਾ ਕੋਈ ਸੱਜਣ ਆ ਭਾਵੇਂ ਕੋਈ ਸੰਗਤ ਆ ਬਾਹਰ ਦੁਰਗਿਆਣਾ ਮੰਦਿਰ ਨੇ ਬੋਰਡ ਲਾਇਆ ਕਿ ਅੰਦਰ ਦਾਰੂ ਨਹੀਂ ਚੜ੍ਹਨੀ।
ਆ ਪਹਿਲੀ ਵਾਰੀ ਜੇ ਆਪਾਂ ਇਹਨਾਂ ਨੂੰ ਕਹਿਤਾ ਵੀ ਚਲੋ
ਤੁਸੀਂ ਫੇਰ ਚੜਾਉਂਦੇ ਹੋ। ਜੇ ਚੜ੍ਹਦੀ ਆ
ਸਾਰਾ ਕੁਝ ਚਿਕਨ ਚਿਕਨ ਵਿਦ
ਦੋਵੇਂ ਦੋਵੇਂ ਚੜਦੇ ਪਏ ਆ ਮੰਦਰ
ਹਾਂ, ਮੈਂ ਕਹਿੰਦਾ ਚੜ੍ਹਦੀ ਹੋਵੇ ਜੇ ਭੈਰੋ ਬਾਬਾ ਨੂੰ ਚੜ੍ਹਦੀ ਆ ਚੜਾਓ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ।
ਸਾਨੂੰ ਕੀ ਇਤਰਾਜ਼ ਹੈ
ਲੇਕਿਨ ਜੇ ਸ਼ਿਵਾਲੇ ਚ ਅੱਜ ਤੋਂ ਬਾਅਦ ਦਾਰੂ ਵੇਖ ਲਈ ਆਪਾਂ ਤੇ ਬਾਅਦ ਚ ਨਾ ਕਹੋਗੇ ਕਿ ਹੋਈ ਲੱਗੀ ਹੋਈ ਭਾਈ ਬਾਅਦ ਚ ਅਸੀਂ ਨਹੀਂ ਜੀ ਲਿਹਾਜ਼ ਰੱਖਣਾ ਕਿਸੇ ਦਾ ਬੋਲੋ ਨਾ।
ਬਾਅਦ ਚ ਸਾਰੇ ਆਉਣਾ ਹੀ ਆਪਾਂ ਹੁਣ ਇਕੱਠੇ ਹੋ ਗਏ ਅਸੀਂ ਪਰਚ ਅਸੀਂ ਬਾਹਰ ਬੈ
ਜੋ ਦਾਰੂ ਮੁਰਗਾ ਨਹੀਂ ਚੜੂਗਾ ਸਵਾਲੇ ਚ।
ਕਿ ਨਹੀਂ ਨਾ ਚੜੂਗਾ ਤੇ ਜੇ ਚੜਦਾ ਚੜਦਾ ਉਸ ਤੋਂ ਬਾਅਦ।
ਹਾਂਜੀ ਹਾਂਜੀ
ਤੇ ਜ਼ਿੰਮੇਵਾਰੀ ਤੁਹਾਡੀ।
ਇਹ
ਜ਼ਿੰਮੇਵਾਰੀ ਤੁਹਾਡੀ ਜੇ।
ਠੀਕ ਹੈ ਜੀ
ਦਲਜੀਤ ਤੇਰੀ ਜ਼ਿੰਮੇਵਾਰੀ ਊ ਉਹੀ ਨਾ ਉਹ ਨਾ ਕੰਮ ਹੋਵੇ
ਠੀਕ ਆ ਜੀ। ਆਪਾਂ ਜੀ ਆਏ ਆ ਨਾਥਾਂ ਵਾਲੇ ਮੰਦਿਰ ਦੁਰਗਿਆਣਾ ਮੰਦਿਰ 'ਚ। ਇੱਥੇ ਇੱਕ ਵੀਡੀਓ ਵਾਇਰਲ ਹੋਈ ਸੀ
ਜਦ ਵੀ ਗੱਲ
ਕਿਰਪਾਲ ਜੀ ਦਾ ਮੰਦਰ ਉੱਥੇ ਬੱਕਰੇ ਚੜ੍ਹਦੇ ਮੁਰਗੇ ਚੜ੍ਹਦੇ
ਜਿਹਦੇ 'ਚ ਸ਼ਿਵਾਲੇ ਦੇ ਵਿੱਚ ਇੱਕ ਕਿਸੇ ਸਾਧੂ ਵੱਲੋਂ ਹੀ ਸ਼ਰਾਬ ਤੇ ਚਿਕਨ ਚੜਾਇਆ ਗਿਆ ਸੀ ਭੈਰੋ
ਕਹਿ
ਮਾੜਾ ਜਿਹਾ ਆਪਾਂ ਗੌਰ ਫਰਮਾ ਲਈਏ ਮਾੜਾ ਜਿਹਾ ਕੈਮਰੇ ਦਾ ਕਰ ਲਈਏ ਠੀਕ ਹੈ ਉਹ ਜ਼ਰੂਰੀ ਨੇ
ਬਾਬਾ ਨੂੰ। ਜਦ ਕਿ ਬਹੁਤ ਹੀ ਉਹ ਖੰਡਿਤ ਕੀਤਾ ਆਪਾਂ ਉਹਦਾ ਬਹੁਤ ਹੀ ਗਲਤ ਚੀਜ਼ ਸੀਗੀ ਅਪਮਾਨ ਵੀ ਹੋਇਆ ਪਰਮਾਤਮਾ ਦਾ ਸਾਨੂੰ ਵੀ ਦੁੱਖ ਲੱਗਾ ਅੱਜ ਮੈਂ ਤੇ ਪੰਕਜ ਭਾਈ ਆਏ ਆ ਤੇ ਇਹਨਾਂ ਨਾਲ ਗੱਲ ਕੀਤੀ ਆ ਜਿਹੜੇ ਇੱਥੇ ਇੰਚਾਰਜ ਨੇ ਇਹਨਾਂ ਨਾਲ ਗੱਲ ਹੋ ਗਈ ਆ, ਇਹਨਾਂ ਨੇ ਬੁਲਾਇਜ਼ ਕੀਤਾ ਕਿ ਇਹ ਚੀਜ਼ ਗਲਤ ਹੋਈ ਆ, ਗਾਂ ਤੋਂ ਨਹੀਂ ਹੋਏਗੀ।
ਕਿਉਂਕਿ ਇੱਕ ਪਾਸੇ ਤਾਰਾਂ ਇੱਕੋ ਗਲਤ ਗੱਲ ਆ ਇਹ ਤਾਰਾਂ ਇੱਥੇ ਲੱਗੀ ਕੈਮਰੇ ਨਹੀਂ ਲੱਗਣ ਦਿੰਦੇ ਲੜ ਪੈਂਦੇ ਆ ਕੈਮਰੇ ਲੱਗ
ਇੰਚਾਰਜ ਸਾਹਿਬ ਨੂੰ ਵੀ ਕਹਿਤਾ ਜੇ ਗਾਂ ਤੋਂ ਇਦਾਂ ਦਾ ਕੁਝ ਹੁੰਦਾ ਹੈ, ਤੇ ਆਪਾਂ ਇਹਨਾਂ ਦੇ ਪਰਚੇ ਕਰਾਵਾਂਗੇ। ਆਪਾਂ ਨਹੀਂ ਜੇ ਲਿਹਾਜ਼ ਰੱਖਣਾ ਬਾਅਦ ਚੋਂ ਕਿ ਕੌਣ ਕੀ ਕਰਦਾ ਕੌਣ ਕੀ ਨਹੀਂ ਕਰਦਾ। ਲੜਾਈ ਇਹਨਾਂ ਦੇ ਮੰਦਿਰ ਦੀ ਆਪਾਂ ਨੂੰ ਉਹਨਾਂ ਕੋਈ ਮਤਲਬ ਨਹੀਂ ਗੱਦੀਆਂ ਗੁੱਦੀਆਂ ਦੀ ਲੜਨ ਦਾ, ਕਿਉਂਕਿ ਲੋਕਾਂ ਨੇ ਨਾ ਮੰਦਰਾਂ ਨੂੰ ਗੱਦੀਆਂ ਤੇ ਪੈਸੇ ਬਟੋਰਨ ਦਾ ਤਰੀਕਾ ਬਣਾ ਲਿਆ। ਧਰਮ ਦੀ ਆਸਥਾ ਨੂੰ ਇੱਥੇ ਨਹੀਂ ਜੇ ਵਿਕੀ, ਬਿਲਕੁਲ ਨਹੀਂ ਵਿਖੀ। ਮੈਂ ਤੇ ਜਿਨ੍ਹਾਂ ਦਾ ਮੰਦਿਰ ਆ, ਜਿਹੜੇ ਇਹਨਾਂ ਦੇ ਪ੍ਰਮੁੱਖ ਨੇ, ਉਹਨਾਂ ਅੱਗੇ ਵੀ ਬੇਨਤੀ ਕਰਾਂਗਾ ਘੱਟੋ ਘੱਟ ਇੱਕ ਵਾਰ ਆ ਕੇ ਵੇਖੋ ਤੁਸੀਂ ਇੱਥੇ ਬਣਨ ਕੀ ਦਿਆ। ਸ਼ਿਵਾਲਿਆਂ 'ਚ ਦਾਰੂ ਮੀਟ ਚੜਨ ਦਿਆ ਵਾ, ਜੋ ਕਿ ਹਿੰਦੂ ਧਰਮ ਦੇ ਬਿਲਕੁਲ ਖਿਲਾਫ ਆ ਤੇ ਉਹਨਾਂ ਦੀ ਆਸਥਾ ਨੂੰ ਠੇਸ ਪਹੁੰਚਾਉਣ ਦਿਆ ਵਾ। ਤੇ ਇਹਨਾਂ ਨੇ ਓਬਲਾਈਜ਼ ਕਰ ਲਿਆ ਵਾ ਕਿ ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਏਗਾ, ਤੇ ਜੇ ਹੋਏਗਾ ਤੇ ਇਹ ਜ਼ਿੰਮੇਵਾਰ ਹੋਣਗੇ। ਅਸੀਂ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਜੈ ਸ਼ੰਕਰ।